ਤਰਨਤਾਰਨ ਦੇ ਵਿੱਚ aam admi party ਜਿਸ ਚੱਕਰਵਿਊ ਦੇ ਵਿੱਚ ਫਸ ਸਕਦੀ ਹੈ, ਸ਼ਾਇਦ aam admi party ਦੇ ਲੀਡਰਾਂ ਨੂੰ ਉਸ ਚੱਕਰਵਿਊ ਦਾ ਆਭਾਸ ਹੋ ਚੁੱਕਿਆ। ਕੱਲੀ aam admi party ਨਹੀਂ, ਬਾਕੀ ਪਾਰਟੀਆਂ ਵੀ ਹੈ ਕਾਂਗਰਸ ਨੂੰ ਛੱਡ ਕੇ, ਜਿਹੜੀਆਂ ਉਸ ਚੱਕਰਵਿਊ ਤੋਂ ਅਜੇ ਤੱਕ ਦੂਰ ਨੇ ਜਾਂ ਉਸ ਬਾਰੇ ਬੋਲਦੀਆਂ ਨਹੀਂ ਪਈਆਂ, ਸੁਣਦੀਆਂ ਨਹੀਂ ਪਈਆਂ। ਖਾਸ ਤੌਰ ਦੇ ਉੱਤੇ ਪੰਥਕ ਸਫਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਤਰਨਤਾਰਨ ਹਲਕੇ ਦੀਆਂ ਪੰਥਕ ਸਫਾਂ ਦੇ ਵਿੱਚ ਇੱਕ ਵੱਡਾ ਨਾਮ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਵੱਲੋਂ ਉਮੀਦਵਾਰੀ ਕਰ ਰਹੇ ਨੇ ਮਨਦੀਪ ਸਿੰਘ ਖਾਲਸਾ। ਤਰਨਤਾਰਨ ਜ਼ਿਮਨੀ ਚੋਣ ਦਾ ਮਾਹੌਲ ਹੈ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਉਮੀਦਵਾਰੀ ਕਰ ਰਹੇ ਹੈ ਸੰਦੀਪ ਸਨੀ ਦੇ ਭਰਾ ਮਨਦੀਪ ਸਿੰਘ ਖਾਲਸਾ। ਪਰ aam admi party ਉਹਨਾਂ ਪੱਖੋਂ ਅਜੇ ਤੱਕ ਚੁੱਪ ਹੈ, ਉਧਰ ਵੱਲ ਨੂੰ ਹੋ ਨਹੀਂ ਰਹੀ, ਕਿਉਂਕਿ ਅਕਾਲੀ ਦਲ ਦਾ ਪਿਛਲੀ ਵਾਰ ਕੀ ਹੋਇਆ ਉਹ ਹਰ ਕਿਸੇ ਨੇ ਦੇਖਿਆ। ਪਿਛਲੀ ਵਾਰ ਮਸਲਨ ਲੋਕ ਸਭਾ ਚੋਣਾਂ 'ਚ ਜਦੋਂ ਜ਼ਿਆਦਾਤਰ ਪੰਥਕ ਸਫਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਰਹੀਆਂ ਸਨ, ਇੱਥੋਂ ਤੱਕ ਕਿ ਖਬਰਾਂ ਮੁਤਾਬਕ ਅਕਾਲੀ ਦਲ ਦੇ ਅੰਦਰੂਨ ਕੁਝ ਵੱਡੇ ਲੀਡਰ ਵੀ ਸਲਾਹਾਂ ਦੇ ਰਹੇ ਸਨ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰਨਾ ਚਾਹੀਦਾ ਹੈ। ਉਸ ਵੇਲੇ ਸੁਖਬੀਰ ਬਾਦਲ ਨੇ ਚੋਣ ਮੈਦਾਨ 'ਚ ਉਤਾਰਿਆ ਵਿਰਸਾ ਸਿੰਘ ਵਲਟੋਹਾ, ਔਰ ਕਿਸ ਤਰ੍ਹਾਂ ਦੀ ਹਾਰ ਦਾ ਸਾਹਮਣਾ ਕਰਨਾ ਪਿਆ ਉਹ ਹਰ ਕਿਸੇ ਨੇ ਦੇਖਿਆ। ਦੂਜੀ ਵੱਡੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹੜੀ ਸਪੋਰਟ ਉੱਭਰੀ ਸੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੋਣ ਜਿਤਾਈ ਗਈ, ਉਹ ਹਰ ਕਿਸੇ ਨੇ ਦੇਖਿਆ। ਉਹਨਾਂ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਪਹਿਲੇ ਨੰਬਰ ਦੇ ਉੱਤੇ ਮੌਜੂਦ ਰਹੇ, ਦੂਸਰੇ ਤੇ aam admi party. ਜੇ 2022 ਦੀਆਂ ਚੋਣਾਂ ਦਾ ਜ਼ਿਕਰ ਕਰੀਏ, 2022 ਦੀਆਂ ਵਿਧਾਨ ਸਭਾ ਚੋਣਾਂ ਦਾ, ਉਹਨਾਂ ਚੋਣਾਂ ਦੇ ਵਿੱਚ aam admi party ਨੇ ਜ਼ਰੂਰ ਮੱਲ ਮਾਰੀ ਹੈ, ਇਹ ਨਹੀਂ ਭੁੱਲਣਾ ਚਾਹੀਦਾ। ਪਰ 2022 ਦੇ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਕੋਈ ਵੀ ਵਜੂਦ ਨਹੀਂ ਸੀ, ਜਾਂ ਕਹਿ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦਾ ਕੋਈ ਵਜੂਦ ਨਹੀਂ ਸੀ। ਪਰ 2024 ਦੀਆਂ ਲੋਕ ਸਭਾ ਚੋਣਾਂ 'ਚ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜੀ, ਚੋਣ ਜਿੱਤੀ, ਜਿਸ ਤੋਂ ਬਾਅਦ ਤਰਨਤਾਰਨ ਦੇ ਸਿਆਸੀ ਸਮੀਕਰਨ ਕੁਝ ਬਦਲ ਗਏ, ਥੋੜ੍ਹੇ ਜਿਹੇ ਵੱਖਰੇ ਹੋ ਗਏ। ਉਹਨਾਂ ਵਿੱਚ ਕੁਝ ਐਡੀਸ਼ਨਸ, ਕੁਝ ਸਬਟਰੈਕਸ਼ਨਸ ਹੋਈਆਂ, ਔਰ ਜਿਨ੍ਹਾਂ ਐਡੀਸ਼ਨਸ ਸਬਟਰੈਕਸ਼ਨਸ ਤੋਂ ਸਾਰੇ ਭਲੀ ਭਾਂਤ ਵਾਕਫ ਨੇ। ਸ਼ਾਇਦ ਇਸੇ ਕਰਕੇ ਅਕਾਲੀ ਦਲ ਵਾਰਿਸ ਪੰਜਾਬ ਦੇ ਖਿਲਾਫ aam admi party, ਜਿਹੜੀ ਸੱਤਾਧਾਰੀ ਪਾਰਟੀ ਆ, ਉਹ ਸਿੱਧੇ ਤੌਰ ਦੇ ਉੱਤੇ ਹਮਲਾਵਰ ਨਜ਼ਰ ਨਹੀਂ ਆ ਰਹੀ। ਹਾਲਾਂਕਿ ਕਾਂਗਰਸ ਜ਼ਰੂਰ ਨਜ਼ਰ ਆ ਰਹੀ ਹੈ। ਕਾਂਗਰਸ ਨੇ ਕਰਨਵੀਰ ਬੁਰਜ ਨੂੰ ਚੋਣ ਮੈਦਾਨ 'ਚ ਉਤਾਰਿਆ ਔਰ ਕਾਂਗਰਸ ਪਾਰਟੀ ਨੂੰ ਕਿਤੇ ਨਾ ਕਿਤੇ ਇੱਕ ਸਟੇਜ ਵੀ ਚਾਹੀਦਾ ਆ ਉੱਥੇ ਖੜਿਆ ਹੋਣ ਵਾਸਤੇ, ਕਿਉਂਕਿ ਕਾਂਗਰਸ ਪਾਰਟੀ ਨੇ ਇੱਕ ਪੰਥਕ ਲੈਂਡ ਉੱਤੇ, ਸਿਆਸੀ ਤੌਰ ਦੇ ਉੱਤੇ ਪੰਥਕ ਲੈਂਡ ਦੇ ਉੱਤੇ ਆਪਣਾ ਝੰਡਾ ਜੇ ਗੱਡਣਾ ਆ ਤੇ ਉਸ ਨੂੰ ਇੱਕ ਪਾਇਦਾਨ ਚਾਹੀਦਾ। ਉਹ ਭਾਵੇਂ ਫੈਨ ਫੋਲੋਇੰਗ ਨਾਲ ਕ੍ਰੀਏਟ ਹੋਵੇ, ਭਾਵੇਂ ਕੰਟਰੋਵਰਸੀ ਨਾਲ ਕ੍ਰੀਏਟ ਹੋਵੇ, ਇਹ ਅਲੱਗਾ ਗੱਲ ਹੈ, ਪਰ ਕਾਂਗਰਸ ਨੂੰ ਆਪਣੀ ਥਾਂ ਉੱਥੇ ਬਣਾਉਣੀ ਆ। ਭਾਵੇਂ ਜੇ ਕਾਂਗਰਸ ਸੈਕੰਡ ਪੋਜੀਸ਼ਨ ਤੇ ਵੀ ਆਉਣਾ ਚਾਹੇ ਤਾਂ ਵੀ ਕਾਂਗਰਸ ਨੂੰ ਜ਼ਰੂਰੀ ਹੈ ਕਿ ਉੱਥੇ ਇੱਕ ਹੋਂਦ ਕ੍ਰੀਏਟ ਕੀਤੀ ਜਾਵੇ, ਭਾਵੇਂ ਉਹ ਪੱਖ ਦੀ ਹੋਵੇ ਭਾਵੇਂ ਵਿਪੱਖ ਦੀ ਹੋਵੇ, ਯਾਨੀ ਕਿ ਭਾਵੇਂ ਹੱਕ 'ਚੋਂ ਉਸਰੀ ਹੋਵੇ ਭਾਵੇਂ ਕੰਟਰੋਵਰਸੀ 'ਚੋਂ ਉਸਰੀ ਹੋਵੇ, ਇੱਕ ਹੋਂਦ ਜ਼ਰੂਰੀ ਹੈ। ਦੂਸਰੇ ਪਾਸੇ ਅਕਾਲੀ ਦਲ ਬਾਦਲ ਧੜਾ, ਅਕਾਲੀ ਦਲ ਬਾਦਲ ਧੜਾ ਹਾਲਾਂਕਿ ਸਿੱਧੇ ਤੌਰ ਦੇ ਉੱਤੇ ਹਮਲਾਵਰ ਹੋ ਰਿਹਾ ਹੈ, ਸੁਖਬੀਰ ਸਿੰਘ ਬਾਦਲ ਲੁਕਵੇਂ ਢੰਗ ਨਾਲ ਹੀ ਸਹੀ ਪਰ ਹਮਲੇ ਜ਼ਰੂਰ ਦਾਗ ਰਹੇ ਹੈ। ਪਰ ਵੇਖਣ ਵਾਲੀ ਗੱਲ ਹੋਵੇਗੀ ਕਿ ਬਿਕਰਮ ਸਿੰਘ ਮਜੀਠੀਆ ਜੇ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦੇ ਨੇ ਉਸ ਤੋਂ ਪਹਿਲਾਂ ਪਹਿਲਾਂ, ਤਾਂ ਕੀ ਬਿਕਰਮ ਸਿੰਘ ਮਜੀਠੀਆ ਦੇ ਵੀ ਇਸ ਤਰ੍ਹਾਂ ਦੇ ਸੁਰ ਹੋਣਗੇ? ਕਿਉਂਕਿ ਮਜੀਠੀਆ ਉਹਨਾਂ ਲੀਡਰਾਂ ਦੇ ਵਿੱਚੋਂ ਨੇ ਜਿਹੜੇ ਬੜੇ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਬੰਨ੍ਹਦੇ ਨਜ਼ਰ ਆਏ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ। ਹੁਣ ਵੇਖਣ ਦੀ ਗੱਲ ਹੋਵੇਗੀ ਕਿ ਕਿੱਧਰ ਵੱਲ ਨੂੰ ਇਹ ਗ੍ਰਾਫ ਜਾਂਦਾ ਹੈ। ਪਰ ਇਸ ਵੇਲੇ ਜ਼ਿਆਦਾਤਰ ਪੋਲੀਟੀਕਲ ਪਾਰਟੀਆਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਤੋਂ ਥੋੜ੍ਹਾ ਦੂਰੀ ਬਣਾ ਕੇ ਖੜੀਆਂ ਨੇ, ਜਾਂ ਇਹ ਅਨੁਮਾਨ ਲਾ ਰਹੀਆਂ ਹੋਣਗੀਆਂ ਕਿ ਪਹਿਲੇ ਸਥਾਨ ਤੋਂ ਤਾਂ ਸ਼ਾਇਦ ਨਹੀਂ ਪਰ ਦੂਸਰੇ ਸਥਾਨ ਦੇ ਉੱਤੇ ਭਾਵੇਂ ਥਾਂ ਬਣਾ ਲਈਏ। ਦੂਸਰਾ ਸਥਾਨ ਹੋਵੇ ਜਾਂ ਪਹਿਲਾ ਸਥਾਨ ਹੋਵੇ, ਸਮੀਕਰਨ ਕਦੇ ਵੀ ਬਦਲ ਸਕਦੇ ਨੇ। ਹੋ ਸਕਦਾ ਕਿ ਜਿਹੜੀਆਂ ਪਾਰਟੀਆਂ ਆਪਣੇ ਆਪ ਨੂੰ ਦੂਸਰੇ ਤੇ ਸਮਝਦੀਆਂ ਹੋਣ ਉਹ ਪਹਿਲੇ ਤੇ ਹੀ ਆ ਜਾਣ। ਹੋ ਸਕਦਾ ਕਿ aam admi party ਦੇ ਹੱਕ ਦੇ ਵਿੱਚ ਦੁਬਾਰਾ ਝੰਡਾ ਆ ਜਾਵੇ। ਹੋ ਸਕਦਾ ਕਿ ਸਾਰੀਆਂ ਜਿਹੜੀਆਂ ਵੱਡੀਆਂ ਪਾਰਟੀਆਂ ਨੇ ਉਹ ਹਾਰ ਜਾਣ। ਅੰਤਲੇ ਮੌਕੇ ਉੱਤੇ ਸਮੀਕਰਨ ਕੁਝ ਵੀ ਹੋ ਸਕਦੇ ਆ, ਪਰ ਉਹ ਵਕਤ ਦੀ ਗਰਭ ਦੇ ਵਿੱਚ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਵੇਖਣ ਦੀ ਗੱਲ ਹੈ, ਦੱਸਦੇ ਰਵਾਂਗੇ। ਬਣੇ ਰਹੋ one india punjabi.